ਲਓ ਵੀ ਮਿੱਤਰੋ, ਰਾਤੀ ਆਪਾਂ ਸੈਕਰਾਮੈਂਟੋ ਕ੍ਰੋਸ ਕਰਕੇ ਖਲੋਤੇ ਹਾਂ ਲਵ ਦੇ ਪੰਪ 'ਤੇ ਅਤੇ ਲਵ ਦੇ ਪੰਪ 'ਤੇ ਰਾਤ ਦੇ ਖਲੋਤੇ ਦੇ ਇੱਥੇ ਬਹੁਤ ਔਖਾ ਸੀ। ਰਾਤੀ ਪਾਰਕਿੰਗ ਬੜੀ ਮੁਸ਼ਕਲ ਨਾਲ ਲੱਭੀ। ਹੁਣ ਆਪਾਂ ਜਾਂਦੇ ਹਾਂ ਸ਼ਾਵਰ ਲੈਣ ਅਤੇ ਸ਼ਾਵਰ ਲੈ ਕੇ ਆਪਾਂ ਕਰਨ ਜਾਵਾਂਗੇ ਡਿਲੀਵਰੀ। ਡਿਲੀਵਰੀ ਹੈਗੀ ਜੇ ਫਿਸ਼ ਫੂਡ ਦੀ, ਮੋਡੈਸਟੋ ਕੈਲੀਫੋਰਨੀਆ। ਉੱਥੇ ਡਿਲੀਵਰੀ ਕਰਕੇ ਅਤੇ ਫਿਰ ਗਾਂਹ ਵੇਖਦੇ ਹਾਂ ਕਿੱਥੋਂ ਦਾ ਲੋਡ ਮਿਲਦਾ ਵਾ। ਠੀਕ ਹੈ, ਅਤੇ ਹੁਣ ਆਪਾਂ ਸ਼ਾਵਰ ਲੈ ਕੇ ਅਤੇ ਤੁਰ ਪਏ ਹਾਂ ਵਾਪਸ ਆਪਣੇ Truck ਵੱਲ। ਆਹ ਵੇਖੋ, ਰਾਤ ਦੀ ਜਨਤਾ ਖਲੋਤੀ ਆ, ਅਜੇ ਵੀ ਕਈ ਜਣੇ ਸੁੱਤੇ ਆ, ਵੇਖੋ ਕਦੋਂ ਤੁਰਦੇ ਆ। ਰਾਤੀ ਬਹੁਤ ਮੁਸ਼ਕਲ ਨਾਲ ਪਾਰਕਿੰਗ ਲੱਭੀ ਸੀ ਇੱਥੇ। ਅਤੇ ਆਹ ਖਲੋਤਾ ਜੇ ਆਪਣਾ Truck. ਤੁਹਾਨੂੰ ਇੱਕ ਹੋਰ ਚੀਜ਼ ਚੈੱਕ ਕਰਾਉਂਦੇ ਆ, ਇੱਧਰ ਵੇਖੋ, ਇਹ ਜੱਟ ਲਾਈਫ ਟਰਾਂਸਪੋਰਟ। ਮੰਨਦੇ ਜੇ ਹੈ ਗੱਲ ਕਰਨ ਵਾਲੀ? ਜੱਟ ਲਾਈਫ ਟਰਾਂਸਪੋਰਟ ਐਂਡ ਕਰਾਈ ਪਈ ਆ। ਹੁਣ ਇੱਕ ਹੋਰ ਚੀਜ਼ ਵਿਖਾਉਂਦੇ ਤੁਹਾਨੂੰ। ਇੱਧਰ Truck ਲੱਗਾ ਗੋਰੇ ਦਾ, "Did you pray today?" ਪਾਠ ਕੀਤਾ।